ਬੱਚਿਓ, ਗੁੱਡ ਮਾਰਨਿੰਗ। ਬੇਟੇ, ਅੱਜ ਆਪਾਂ ਇੱਕ ਤੀਲੀ ਬੰਡਲ ਦੇ ਨਵੇਂ ਕਨਸੈਪਟ ਦੇ ਨਾਲ ਆਪਾਂ ਪੜ੍ਹਾਂਗੇ। ਠੀਕ ਹੈ ਬੱਚਿਓ? ਇਹਦੇ ਵਿੱਚ ਮੈਂ ਤੁਹਾਨੂੰ ਇਕਾਈ, ਦਹਾਈ ਅਤੇ ਸੈਂਕੜੇ ਦੇ ਨਾਲ ਕਿਹੜੀ ਰਕਮ ਕਿੱਦਾਂ ਬਣਦੀ ਹੈ, ਉਸ ਬਾਰੇ ਤੁਹਾਨੂੰ ਜਾਣਕਾਰੀ ਦਵਾਂਗਾ। ਠੀਕ ਹੈ ਬੱਚਿਓ? ਆਪਾਂ ਜੋੜ, ਘਟਾਓ, ਸੰਖਿਆਵਾਂ ਸਾਰੇ ਕਰਦੇ ਆ ਰਹੇ ਨਾ? ਕਰਦੇ ਆ ਰਹੇ ਨਾ? ਹਾਂ, ਅੱਜ ਇੱਕ ਆਪਾਂ ਨਵੇਂ ਤਰੀਕੇ ਦੇ ਨਾਲ ਤੁਹਾਨੂੰ ਗਿਣਤੀ ਬਣਾਉਣੀ ਸਿਖਾਵਾਂਗੇ, ਦੱਸਾਂਗੇ ਕਿ ਤੁਹਾਨੂੰ ਸੌਖਾ ਪਲੇ ਵੇ ਮੈਥਡ, ਨਵੀਂ ਨਵੀਂ ਟੈਕਨੀਕ ਦੇ ਨਾਲ, ਤਾਂ ਕਿ ਤੁਹਾਡਾ ਕਨਸੈਪਟ ਕਲੀਅਰ ਹੋ ਜਾਏ। ਹੁਣ ਮੰਨ ਲਓ, ਆਹ ਬੰਡਲ ਕਿੰਨੇ ਦਾ ਵਾ? ਕਿੰਨੇ ਦਾ ਬੰਡਲ ਆ? ਆਹ ਛੋਟਾ ਬੰਡਲ ਕਿੰਨੇ ਦਾ ਵਾ? ਛੋਟਾ ਬੰਡਲ ਕਿੰਨੇ ਦਾ ਵਾ? 10 ਦਾ। ਵੱਡਾ ਬੰਡਲ ਕਿੰਨੇ ਦਾ? 100 ਦਾ। ਛੋਟਾ ਬੰਡਲ ਕਿੰਨੇ ਦਾ? 10 ਦਾ। ਹੁਣ ਮੰਨ ਲਓ ਆਪਾਂ ਬਣਾਉਣੇ ਆ 135। ਕਿੰਨੇ ਬਣਾਉਣੇ ਆਪਾਂ? 135। 135। ਹੁਣ 135 ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ? ਆਹ ਆਪਣਾ ਆ ਗਿਆ ਵੱਡਾ ਬੰਡਲ। ਇਹ ਕਿਹੜਾ ਆ ਗਿਆ ਆਪਣਾ? ਵੱਡਾ ਬੰਡਲ। ਇਹ ਕਿੰਨਾ ਹੋ ਗਿਆ? 100। ਕਿੰਨਾ ਹੋ ਗਿਆ? 100। ਕਿੰਨਾ ਹੋ ਗਿਆ? 100। ਆਹ ਬੰਡਲ ਕਿੰਨੇ ਦਾ ਵਾ? ਕਿੰਨੇ ਦਾ ਬੰਡਲ ਆ? ਕਿੰਨੇ ਦਾ ਬੰਡਲ ਆ? 10 ਦਾ। Very good. ਹੁਣ ਇੱਥੇ ਤਿੰਨ ਬੱਚੇ ਇੱਥੇ ਆ ਕੇ ਖੜੇ ਹੋਣਗੇ ਇੱਥੇ। ਤੂੰ ਆ ਜਾ ਬੇਟੇ, ਤੂੰ ਵੀ ਆ ਜਾ ਬੇਟੇ, ਤੂੰ ਵੀ ਆ ਜਾ ਬੇਟੇ। ਇੱਥੇ ਖੜੇ ਹੋ ਸਾਹਮਣੇ। ਪਕੜੋ 100। ਆ ਫੜੋ 10। ਇੱਕ ਹੋਰ ਆਓ ਬੱਚੇ, ਦੋ ਬੱਚੇ ਹੋਰ ਆਓ। ਆ ਜਾ ਤੂੰ ਆ ਬੇਟੇ, ਜਲਦੀ ਆ, ਇੱਥੇ ਖੜੇ ਹੋ, ਸ਼ਾਬਾਸ਼। ਚੱਲ ਇੱਥੇ ਖੜੇ ਹੋ। ਚੱਲ ਆ ਜਾ, ਆ ਜਾ ਬੇਟੇ, ਆਓ। ਇਹ ਦੇਖੋ, ਆ ਫੜ 5। ਤੇਰੇ ਕੋਲ ਕਿਹੜਾ ਬੰਡਲ ਆ? ਕਿਹੜੇ ਦਾ ਬੰਡਲ ਆ? ਕਿਹੜਾ ਬੰਡਲ ਆ? ਤੇਰੇ ਕੋਲ ਕਿਹੜਾ ਵਾ? 10 ਦਾ। ਵੈਰੀ ਗੁੱਡ, ਤਾਲੀਆਂ ਮਾਰੋ ਇਹਦੇ ਲਈ, ਸ਼ਾਬਾਸ਼। ਤੇਰੇ ਕੋਲ ਕਿਹੜਾ ਬੰਡਲ ਆ? ਤਾਲੀਆਂ ਮਾਰੋ ਇਹਦੇ ਲਈ। ਤੇਰੇ ਕੋਲ ਕਿਹੜਾ ਬੰਡਲ ਆ? ਤਾਲੀਆਂ ਮਾਰੋ ਇਹਦੇ ਲਈ, ਜ਼ੋਰ ਦੀ ਤਾਲੀਆਂ। ਤੇਰੇ ਕੋਲ ਕਿੰਨੀਆਂ ਬਚੀਆਂ? ਪੰਜ। Very good. ਹੁਣ ਆਪਾਂ ਇਹਨੂੰ ਇਕੱਠਾ ਇਕੱਠਾ ਜੋੜ ਕਰਕੇ ਇਕੱਠਾ ਕਰਕੇ ਦੱਸਾਂਗੇ ਵੀ ਕਿੰਨੇ ਬਣ ਗਏ। 100, 110, 120, 130, 130 ਤੇ 5 ਖੁੱਲੀਆਂ ਤੀਲੀਆਂ, 30 ਤੇ 5 35। ਕਿੰਨਾ ਬਣ ਗਿਆ ਟੋਟਲ?
135।
100। ਕਲੈਪਿੰਗ।